ਉੱਥੇ ਬੱਜਾ ਡਾਤਾ
ਮੰਜਾ ਡਾਹਿਆ ਪਿਆ।
ਮੈਂ ਪੈ ਜਾ ਫਿਰ ਜਾ ਕੇ।
ਪੈ ਨਾ ਜਾਵੇਂ ਤੂੰ ਕਿਤੇ ਜਾ ਕੇ। ਅੱਜ ਆਪਾਂ
ਓ ਬਾਈ ਯਾਰ, ਤੂੰ ਇਹ ਕੰਮ ਬੜਾ ਖਾਈਦਾ ਵੇਖ ਕਿੰਨਾ ਸਵਾਦ ਆਇਆ ਬਾਈ ਨੇ ਮੋਟਰ।
ਅੱਜ ਆਪਾਂ ਚਾਰੇ ਮੋਟਰਾਂ ਸਾਫ਼ ਕਰਕੇ ਜਾਣੀਆਂ।
ਵਾਹ ਵੀ ਵਾਹ, ਵਾਹ ਵੀ ਵਾਹ, ਬਾਈ ਨੇ ਬੜਾ ਜ਼ੋਰ ਲਾਉਂਦਾ ਯਾਰ, ਕਿਆ ਬਾਤ ਆ।
ਇਹ ਜ਼ੋਰ ਨਾਲ ਨਹੀਂ, ਤਕਨੀਕ ਨਾਲ ਚੱਲਦਾ।
ਆ ਪੰਪ ਨਾਲ ਚੱਲਦਾ ਇਹ, ਤਕਨੀਕ ਦਾ ਵੀ ਤਕਨੀਕ ਵੀ ਫੇਲ ਆ। ਜਿੱਥੇ ਪੰਪ ਚੱਲਦਾ ਉੱਥੇ ਤਕਨੀਕ ਨਹੀਂ ਚੱਲਦੀ। ਇਹ ਤੂੜੀ ਜੀ ਬਣਾ ਲੈਣ ਤੇ ਚੰਗੇ ਰਹਿਣਗੇ, ਨਹੀਂ ਤਾਂ ਮੇਰਾ ਦਿਮਾਗ ਕਿਸੇ ਦਿਨ ਫਿਰ ਖਰਾਬ ਹੋਇਆ ਪਿਆ, ਪਾਣੀ ਛੱਡ ਦੇਣਾ ਇਹਨੂੰ। ਪਿੰਡਾਂ ਦੇ ਵਿੱਚੋਂ ਜਵਾਨ ਜਵਾਨ ਜਿਹਨਾਂ ਨੂੰ ਕੁਛ ਨਹੀਂ ਆਉਂਦਾ, ਇਹੋ ਜਿਹੇ ਐਕਟਰ ਚੱਕਣੇ ਆ। ਐਕਟਰ ਬਣਾ ਦੇਣਾ ਆਪਾਂ ਸਾਰਿਆਂ ਨੂੰ ਐਕਟੀ। ਉਹ ਡੱਟ ਕੇ ਆ ਰਾ, ਵੇਖ ਲੈ, ਤੂੜਾ ਪੱਟੀ ਆਉਂਦਾ, ਤੂੜਾ ਪੱਟੀ ਆਉਂਦਾ। ਗਾਹ ਤਾਂ ਗਲਤ ਗਾਣਾ ਯਾਰ, ਤਾਂ ਕਰਕੇ ਆਪਾਂ ਟਿਰਗੇ ਜਿਹੜੇ ਕਰਤੀ। ਆ ਵੇਖ ਲੋ ਜੌਂਡੀਅਰ ਧੂੜਾ ਪੱਟੀ ਆਉਂਦਾ, ਕੰਡ ਚੜਾਈ ਆਉਂਦਾ, ਘਰ ਚੌਕੀ ਪਏ ਤੇ ਯਾਰ ਦੀ। ਪਾਣੀ ਹੋ ਗਏ ਡੁੱਗੇ, ਝੋਨਾ ਲਾਉਣਾ ਹੀ ਛੱਡ ਦੇਣਾ। ਹੋਰ ਸਾਲੇ ਵੈਂਗਣ ਵੀ ਜਾਓਗੇ, ਝੋਨਾ ਲਾਉਣਾ ਛੱਡ ਦੇਣਾ। ਪੱਚੀ ਪੱਚੀ ਤੀਹ ਤੀਹ ਕਿੱਲੇ ਪੈਲੀ ਆ, ਜੇ ਝੋਨਾ ਲਾਉਣਾ ਛੱਡਤਾ ਤਾਂ ਕੀ ਇਹਦੇ ਵਿੱਚ ਵੈਂਗਣ ਲਾਓਗੇ ਤੁਸੀਂ ਯਾਰ? ਕਮਾਲ ਦੇ ਬੰਦੇ ਆ ਯਾਰ, ਚੱਕ ਦੇ ਦੇਖ, ਕਮਾਲ ਦਾ ਬੰਦਾ ਯਾਰ ਇਹ ਤਾਂ ਯਾਰ ਬਾਬਰ ਵਾਲੇ ਲਈ ਆਉਂਦਾ ਯਾਰ ਵਾਲੇ ਵੇਚਦੀ। ਉਹ ਤੇਰਾ ਭਲਾ ਹੋ ਜੇ ਕਾਂਡ ਓਏ।
ਹੁਣ ਕੰਮ ਕਰਕੇ ਵੇਹਨੇ ਆ ਸਰੀਰ ਕਰਦਾ ਕਿੰਨਾ ਕੁ ਕਰਦਾ।
ਚੈੱਕ ਕਰਦਾ ਸਰੀਰ ਨੂੰ ਬਈ ਕੱਛਾ ਪਾ ਕੇ।
ਬਿਮਾਰ ਬਹੁਤ।
ले ऐसे था, इस तरह घास लगी हुई थी, अपने पाट के कहीं से तो परे सीटती है। अगर किसी को लोड हो पट्ठा पुट्ठा लेके जाने दी, हमारे साथ कट कट कर दे। ਪੱਟਾਂ ਤੇ ਤਿਲਕਦਾ ਫਿਰਦਾ ਨੀ ਤੇਰਾ ਲਾਲ ਪਰਾਂਦਾ, ਆਏ ਹਾਏ। ਉਹ ਡੱਟ ਕੇ ਆ ਰਾ, ਵੇਖ ਲੈ, ਤੂੜਾ ਪੱਟੀ ਆਉਂਦਾ, ਤੂੜਾ ਪੱਟੀ ਆਉਂਦਾ। ਗਾਹ ਤਾਂ ਗਲਤ ਗਾਣਾ ਯਾਰ, ਤਾਂ ਕਰਕੇ ਆਪਾਂ ਟਿਰਗੇ ਜਿਹੜੇ ਕਰਤੀ। ਆ ਵੇਖ ਲੋ ਜੌਂਡੀਅਰ ਧੂੜਾ ਪੱਟੀ ਆਉਂਦਾ, ਕੰਡ ਚੜਾਈ ਆਉਂਦਾ, ਘਰ ਚੌਕੀ ਪਏ ਤੇ ਯਾਰ ਦੀ। ਵੇਖ ਵੇਖ, ਆ ਖਾ ਜਾਣਾ ਮੈਨੂੰ, ਖਾ ਜਾਣਾ ਨੂੰ ਮੈਂ। ਵੇਖ ਵੇਖ ਵੇਖ, ਆ ਵਾਹ ਜੱਟਾ, ਵਾਹ ਜੱਟਾ। ਪਾਣੀ ਹੋ ਗਏ ਡੁੱਗੇ, ਝੋਨਾ ਲਾਉਣਾ ਹੀ ਛੱਡ ਦੇਣਾ। ਹੋਰ ਸਾਲੇ ਵੈਂਗਣ ਵੀ ਜਾਓਗੇ, ਝੋਨਾ ਲਾਉਣਾ ਛੱਡ ਦੇਣਾ। ਪੱਚੀ ਪੱਚੀ ਤੀਹ ਤੀਹ ਕਿੱਲੇ ਪੈਲੀ ਆ, ਜੇ ਝੋਨਾ ਲਾਉਣਾ ਛੱਡਤਾ ਤਾਂ ਕੀ ਇਹਦੇ ਵਿੱਚ ਵੈਂਗਣ ਲਾਓਗੇ ਤੁਸੀਂ ਯਾਰ? ਕਮਾਲ ਦੇ ਬੰਦੇ ਆ ਯਾਰ, ਝੋਨਾ ਲਾਉਣਾ ਹੀ ਛੱਡ ਦੇਣਾ। ਲੈ ਰੋਟੀਆਂ ਵੀ ਖਾਣੀਆਂ ਛੱਡ ਦੋ। ਓਏ ਯਾਰ, ਗੜੇ ਗਾ ਗਾ ਕੇ ਯਾਰ ਜੱਟਾਂ ਦੇ ਦੌਰੇ ਪਈ ਜਾਣਗੇ ਬੜਾ ਕੰਮ ਤੋਂ। ਕਮਾਲ ਦੇ ਬੰਦੇ ਆ ਯਾਰ।
ਮਾੜੀ ਮੋਟੀ ਹੱਲਾ ਸ਼ੇਰੀ ਦਿਆ ਕਰੋ ਯਾਰ, ਜਿਵੇਂ ਮੂਸਾ ਬਾਈ ਦਿੰਦਾ ਹੁੰਦਾ ਸੀ। ਉਹ ਜੱਟ ਦਾ ਮੁਕਾਬਲਾ ਦੱਸ ਮੇਰੇ ਕਿੱਥੇ ਆ ਨੀ ਜੱਟ ਦਾ ਮੁਕਾਬਲਾ, ਆਓ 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 ਜੱਟ ਦਾ ਮੁਕਾਬਲਾ। ਉਹੋ ਜਿਹੇ ਗਾਣੇ ਗਾਇਆ ਕਰੋ ਚੱਕ ਦੇ। ਦੇਖ ਕਮਾਲ ਦਾ ਬੰਦਾ ਹੀ ਯਾਰ ਇਹ ਤਾਂ ਯਾਰ, ਬਾਬਰੋਲੇ ਲਈ ਆਉਂਦਾ ਯਾਰ ਵਾਲ ਵੇਚਦੀ। ਵੇਖ ਇਹ ਤਾਂ ਯਾਰ ਬਰੋਲੇ ਲਈ ਆਉਂਦਾ ਵਾਲ ਵੇਚਦੀ। ਵਾਹ, ਆ ਤੇਰਾ ਭਲਾ ਹੋ ਜੇ ਕੰਡ ਓਏ। ਹੈਲੋ ਗਾਇਸ, ਕੀ ਹਾਲ ਨੇ ਦੋਸਤੋ? ਦੂਜਾ ਦਿਨ ਆ ਸਾਡਾ ਤੇ ਅਸੀਂ ਪਨੀਰੀ ਵਾਸਤੇ ਜਗ੍ਹਾ ਤਿਆਰ ਕਰਤੀ ਆ ਤੇ ਪਾਣੀ ਛੱਡਤਾ ਵਾੜਾ ਚ ਜਿਹੜੇ ਜੇ ਤੂੜੀ ਬੜੀ ਹੋਈ ਆ। ਆ ਦੇਖੋ ਬਾਈ, ਓ ਬਾਈ ਇੰਨੇ ਦਿਨ ਪਹਿਲਾਂ ਹੀ
ਤੈਨੂੰ ਪਤਾ ਸਾਲ ਹੋ ਗਿਆ ਮੈਂ ਬਿਮਾਰ ਸੀ ਹਨਾ।
ਆ
ਹੁਣ ਜਿਵੇਂ ਪਹਿਲਾਂ ਨਹੀਂ ਆਪਾਂ ਇੰਜਨ ਨੂੰ ਰਵਾਂ ਕਰਦੇ ਹੁੰਨੇ ਆ,
ਆਹਾ
ਹੁਣ ਕੰਮ ਕਰਕੇ ਵੇਹਨੇ ਆ ਸਰੀਰ ਕਰਦਾ ਕਿੰਨਾ ਕੁ ਕਰਦਾ।
ਚੈੱਕ ਕਰਦਾ ਸਰੀਰ ਨੂੰ ਬਾਈ ਕੱਛਾ ਪਾ ਕੇ।
ਬਿਮਾਰ ਬਹੁਤ ਸੀ ਨਾ ਪਹਿਲਾਂ, ਤੇ ਹੁਣ ਫੇਰ ਆਹ ਸਵਾਰ ਦਾਂਗੇ ਤੇ ਚੰਗਾ ਨਾ, ਬਾਅਦ ਚ ਟਾਈਮ ਨਹੀਂ ਲੱਗਦਾ ਯਾਰ।
ਆ ਇਹ ਤਾਂ ਗੱਲ ਹੈਗੀ ਆ।
ਨਾਲੇ ਸਫਾਈ ਚੰਗੀ ਲੱਗਦੀ ਆ।
ਉੱਥੇ ਬੱਜਾ ਡਾਤਾ
ਮੰਜਾ ਡਾਹਿਆ ਪਿਆ।
ਮੈਂ ਪੈ ਜਾ ਫਿਰ ਜਾ ਕੇ।
ਪੈ ਨਾ ਜਾਵੇਂ ਤੂੰ ਕਿਤੇ ਜਾ ਕੇ। ਅੱਜ ਆਪਾਂ
ਓ ਬਾਈ ਯਾਰ ਤੂੰ ਇਹ ਕੰਮ ਬੜਾ ਖੇਦਾ ਵੇਖ ਕਿੰਨਾ ਸਵਾਦ ਆਇਆ ਬਾਈ ਨੇ ਮੋਟਰ।
ਅੱਜ ਆਪਾਂ ਚਾਰੇ ਮੋਟਰਾਂ ਸਾਫ਼ ਕਰਕੇ ਜਾਣੀਆਂ।
ਵਾਹ ਵੀ ਵਾਹ, ਵਾਹ ਵੀ ਵਾਹ, ਬਾਈ ਨੇ ਬੜਾ ਜ਼ੋਰ ਲਾਉਂਦਾ ਯਾਰ, ਕਿਆ ਬਾਤ ਆ।
ਇਹ ਜ਼ੋਰ ਨਾਲ ਨਹੀਂ, ਤਕਨੀਕ ਨਾਲ ਚੱਲਦਾ।
ਆ ਪੰਪ ਨਾਲ ਚੱਲਦਾ ਇਹ, ਤਕਨੀਕ ਦਾ ਵੀ ਤਕਨੀਕ ਵੀ ਫੇਲ ਆ, ਜਿੱਥੇ ਪੰਪ ਚੱਲਦਾ ਉੱਥੇ ਤਕਨੀਕ ਨਹੀਂ ਚੱਲਦੀ।
ਨਾਲੇ ਹੁਣ ਪਤਾ ਲੱਗ ਜੂ ਸਰੀਰ ਕੰਮ ਕਰਦਾ ਕਿੰਨਾ ਕਰਦਾ ਹਨਾ।
ਆ ਆ ਵੇਖੋ ਗੈਸ, ਦੂਰ ਦੂਰ ਤੱਕ ਕੋਈ ਵੀ ਨਹੀਂ ਹੈ ਹਮਾਰੇ ਪਾਸ।
ਸਾਲ ਹੋ ਗਿਆ ਸਾਲ ਦਾ ਮੇਰੇ ਖਿਆਲ ਚ ਮੈਂ ਡੱਕਾ ਨਹੀਂ ਤੋੜ ਕੇ ਵੇਖਿਆ।
ਆ ਡੱਕਾ ਨਹੀਂ ਤੋੜ ਕੇ ਵੇਖਿਆ, ਅੱਜ ਸਾਰੇ ਡੱਕੇ ਭੰਨ ਦੇਣੇ ਕਹੀ ਨਾਲ।
ਹੋਰ ਯਾਰ ਰੱਬ ਤੰਦਰੁਸਤੀ ਰੱਖੇ ਹਨਾ।
ਆ ਮਿਹਨਤ ਕਰੋ, ਜ਼ੋਰ ਲਾਓ, ਸਰੀਰ ਕਮਾਓ,
ਉਹੀ ਪਸੀਨਾ ਲਿਆਓ।
ਪਸੀਨਾ ਲਿਆਓ, ਖਾ ਪੀ ਕੇ ਪੈਸੇ ਲਾ ਕੇ ਮੋਬਾਈਲ ਤੇ ਗੇਮਾਂ ਹੀ ਤੇ ਬਹਿ ਜਾਂਦੇ ਬਿੱਡਾ ਚੜ ਕੇ।
ਘੰਟਾ ਕੰਮ ਕਰ ਲਈਏ ਨਾ ਦਿਨ ਚ ਇੱਕ ਘੰਟਾ, ਬੱਲੇ ਬੱਲੇ।
ਆ ਬਾਹਰ ਨਿਕਲਿਆ ਕਰੋ ਗੈਸ, ਤੁਸੀਂ ਵੀ ਕੰਮ ਕੁੰਮ ਕਰਿਆ ਕਰੋ ਕੋਈ ਨਾ ਕੋਈ। ਆਪਣੀਆਂ ਵੀਡੀਓ ਤੇ ਤੁਸੀਂ ਇੱਕ ਮਿੰਟ ਦੀ ਵੀਡੀਓ ਦੀਆਂ ਦੋ ਮਿੰਟਾਂ 'ਚ ਵੇਖ ਲਓਗੇ, ਪਰ ਕੰਮ ਜ਼ਰੂਰ ਕਰਿਆ ਕਰੋ। ਸਾਡੀਆਂ ਵੀਡੀਓ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੰਮ ਜ਼ਰੂਰ ਕਰਿਆ ਕਰੋ। ये देखो गैस, ये भी हमने संवार दी है। कल आपने देखा होगा कि यहाँ पे घास घास हुई पड़ी थी, ये हमने एक नंबर बना दिया आज, कई लेके एक नंबर कर दिया। ये ये लगी हमारी तीन की मोटर, प्रेम से पानी सीटती है। पानी बहुत मीठा है भाई जी, बहुत मीठा यार।
ਪਾਣੀ ਸ਼ਹਿਦ ਵਰਗਾ।
ਕਈ ਵਾਰੀ ਪਾਣੀ ਖਾਰਾ ਮਿਲ ਜਾਂਦਾ ਇਹ ਖੇਤਾਂ ਖੂਤਾਂ ਦੇ ਵਿੱਚ, ਪਰ ਨਹੀਂ,
ਤੇ ਹੁਣ ਕਿਸੇ ਨੇ ਸਾਡੇ ਨਾਲ ਟਾਈਮ ਸਪੈਂਡ ਕਰਨਾ, ਹੁਣ ਖੁੱਲੀ ਛੂਟ ਆ, ਜਿਹੜਾ ਮਰਜ਼ੀ ਆ ਜਾਓ।
ਜਦੋਂ ਮਰਜੀ ਆ ਜਾਓ ਬਈ ਓਏ,
ਰੋਟੀ ਪਾਣੀ ਸਾਡੇ ਵੱਲੋਂ, ਪਰ ਕੰਮ ਕਰਾਉਣਾ ਪਊਗਾ ਨਾਲ, ਇਹ ਨਹੀਂ ਅਸੀਂ ਬਹਿਣ ਨਹੀਂ ਦੇਣਾ ਇੱਥੇ, ਉਹ ਆਪਦਾ ਸੋਚ ਕੇ ਆਓ ਜੀ।
ਸੋਚ ਕੇ ਆ ਜੇ, ਮਹਿੰਗੇ ਪੈ ਜਾਂਦੇ ਆ ਫੈਨ ਸਾਡੇ।
ਹਾਂ, ਕੰਮ ਨਾਲ ਕਰਾਉਣਾ ਪਊਗਾ। ਪੀ ਪਾਣੀ Bhmakda ਤੇ ਆਪਾਂ ਚੱਲ ਗਏ ਹੁਣ ਘਰ ਨੂੰ।
ਪਾਣੀ ਜਾਵੇ ਸ਼ੂਕਦਾ ਵੇਖ ਲੈ ਲਈ ਵਾਲ ਨੂੰ।
ਲਓ ਬਈ ਗਾਇਸ, ਅੱਜ ਆ ਸਾਰਾ ਆ ਲੱਗ ਜੂਗਾ।
ਆ
ਇੱਥੇ ਆਪਣਾ ਹੈਗਾ ਵੀਹ ਕੁ ਕਿੱਲਿਆਂ ਦਾ ਟੱਕ, ਇਹ ਲੱਗ ਜੂ ਦਸਾਂ ਕੁ ਦਿਨਾਂ ਚ ਪਾਣੀ ਹਨਾ।
ਆ ਲੱਗ ਜੂਗਾ।
ਆਪਣੀ ਸੋਲਰ ਚੱਲਦੀ ਰਵੇ। ਉਦੋਂ ਮੁੜ ਕੇ ਅਸੀਂ ਪਿੰਡ ਵਾਲਾ ਜਿਹੜਾ ਸਾਢੇ ਚਾਰ ਕਿੱਲੇ ਉਹ ਲਾਵਾਂਗੇ ਪਾਣੀ। ਫਿਰ ਪਾਣੀ ਲਾ ਕੇ ਉਦੋਂ ਮੁੜ ਕੇ ਜਦੋਂ ਸਾਰੀਆਂ ਕਣਕਾਂ ਕੁਣਕਾਂ ਵੱਢੀਆਂ ਜਾਣਗੀਆਂ, ਉਦੋਂ ਮੁੜ ਕੇ ਪਰਾਲੀ ਨੂੰ ਮਾੜੀ ਮੋਟੀ ਰਹਿ ਜੂਗੀ, ਉਹਨੂੰ ਧੂੰਆਂ ਧਾਂ ਫੇਰ ਕੇ ਉਦੋਂ ਮੁੜ ਕੇ ਚਲਾਵਾਂਗੇ ਜੌਂਡੀਅਰ।
ਹਾਂ ਬਈ ਝੋਨਾ ਮਸ਼ੀਨ ਨਾਲ ਤਾਂ ਨਹੀਂ ਲੱਗਦਾ ਹੁੰਦਾ।
ਲੱਗਦਾ ਨਹੀਂ, ਆਪਾਂ ਤਾਂ ਬੰਦਿਆਂ ਤੋਂ ਲਵਾਵਾਂਗੇ, ਜੇ ਬੰਦਿਆਂ ਬੁੜੀਆਂ ਤੋਂ।
ਮਸ਼ੀਨ ਮਸ਼ੀਨ ਨਹੀਂ ਲਾਉਣੀ ਆਪਾਂ ਬੰਦਿਆਂ ਤੋਂ ਕਿਉਂ ਬਈ ਯਾਰ? ਆ ਬੜੀਆ ਤੋਂ ਲਵਾ ਬਾਈ।
ਤੇ ਜੇ ਕੋਈ ਇੰਟਰਸਟਡ ਹੈਗਾ ਤਾਂ ਸਾਡੇ ਨਾਲ ਕੰਟੈਕਟ ਕਰੋ, ਨਾਲੇ ਰੀਲਾਂ ਪਾਵਾਂਗੇ ਉਹਨਾਂ ਦੀਆਂ, ਨਾਲੇ ਫੇਮਸ ਕਰਾਂਗੇ ਤੇ ਨਾਲੇ ਉਹਨਾਂ ਨੂੰ ਕਮਾਈ ਹੋਊਗੀ, ਪੈਸਾ ਕਮਾਉਣਗੇ।
ਆ
ਆ ਜਾ ਮੋਟਰ ਦਿਖਾਈਏ, ਸੋਲਰ ਚੱਲਦੀ।
ਸਾਡੇ ਬੇਲੀ ਦਾ ਯਾਰ ਇਹਦਾ ਭਾਗੀ ਲਾਈ ਬੈਠੇ ਆ ਭਾਈ ਦੇ ਯਾਰ ਦੀ।
ਆਹ ਵੇਖੋ ਇੱਥੇ ਆਹ ਆ ਜਿਹੜੇ ਪੁਰਾਣੇ ਸੀ ਨਾ, ਘਰੋਂ ਸਾਡੀਆਂ ਡਰਮੀਆਂ ਹੀ ਦੋ ਗਾਇਬ ਕਰਤੀਆਂ।
ਮੈਂ ਆ ਲੱਗਿਆ ਜੀ ਸੋਲਰ ਤੇ ਪਾਣੀ ਬਹੁਤ ਮਿੱਠਾ ਯਾਰ।
ਜੇ ਕਿਸੇ ਨੇ ਆਪਦੀ ਮਸ਼ਹੂਰੀ ਕਰਾਉਣੀ ਆ ਤਾਂ ਸਾਨੂੰ ਦੋ ਪਲੇਟਾਂ ਦਾਨ ਕਰ ਦਿਓ,
ਪਲੇਟਾਂ। ਅੱਛਾ ਹਾਂ ਠੀਕ ਆ।
ਦੋ ਚਾਰ ਪਲੇਟਾਂ ਦਾਨ ਕਰ ਦਿਓ ਸਾਨੂੰ, ਉਹਦੀ ਅਸੀਂ ਰੋਜ਼ ਐਡ ਕਰਿਆ ਕਰਾਂਗੇ, ਰੋਜ਼ ਐਡ, ਰੋਜ਼ ਸਾਡੀ ਵੀਡੀਓ 'ਚ ਉਹਦੀ ਐਡ ਹੋਇਆ ਕਰੂਗੀ।
ਰੋਜ਼ ਹੀ ਪਾਗਲ ਹੋ ਜਾਣਾ ਸੀ।
ਤੁਹਾਨੂੰ ਪਤਾ ਢਾਈ ਲੱਖ ਫੋਲੋਵਰ ਹੈਗੇ ਆ ਤੁਸੀਂ ਸਾਡੇ ਨਾਲ ਵੀ, ਅਸੀਂ ਦੱਸਿਆ ਕਰਾਂਗੇ ਕਿਹੜੀ ਪਲੇਟ ਚੰਗੀ ਚੱਲਦੀ ਹੈ।
ਆ ਆ ਭਾਈ ਦੇ ਯਾਰ
ਕੀ ਹੋਇਆ ਏ?
ਕਾਲੇ ਚ ਡਿੱਗ ਪਿਆ ਬਈ।
ਇਹ ਖਾਲਾ ਹਜੇ ਨਹੀਂ ਸਵਾਰਨਾ।
ਸਵਾਰ ਤਾਂ ਕੀ ਯਾਰ, ਓਏ ਇਹ ਤੇ ਵੀਡੀਓ ਬਣਾਉਣ ਦੇ ਚੱਕਰ ਚ ਸਾਲਾ ਮੈਂ ਉਹ ਡਿੱਗਦਾ ਫਿਰਦਾ ਯਾਰ।
ਆਜ ਹਮਨੇ ਤਾਰ ਨਵੀਂ ਡਾਲ ਦੀ ਹੈ, ਕਿਉਂਕਿ
आ तार नीली जाती है जो पैरों में हमारे, ये सोलर के साथ कनेक्ट है। ਲਓ ਵੀ ਦੋਸਤੋ ਆ ਬਣਾਤਾ, ਕਿਵੇਂ ਲੱਗਿਆ ਦੱਸੋ ਕਮੈਂਟਾਂ 'ਚ। ਚਮਕਾਤਾ ਖਾਲਾ ਪਹਿਲਾਂ पहला ऐसे था, इस तरह घास लगी हुई थी, अपने पाट के कहीं से तो परे सिटती है। अगर किसी को लोड हो पट्ठा पुट्ठा लेके जाने दी हमारे साथ कंटेक्ट कर दे। ਕੰਟੈਕਟ ਆ ਜਿਹੜਾ ਹੁੰਦਾ ਉਹ
ਅਸੀਂ ਖੇਤਾਂ 'ਚ ਹੁੰਦੇ, ਜਿਹਦਾ ਮਰਜ਼ੀ ਆ ਜਾਓ ਮਿਲ।
ਆ ਖੇਤਾਂ 'ਚ ਆਓ ਵੀਰੇ ਜਿਹੜੇ ਮਿਲਦਾ ਤੇ ਕੰਮ ਵੀ ਕਰਾਓ। ਆ ਫੋਟੋਆਂ ਬੜਾ ਦੀ ਦਸ ਖਚਾ ਲਓ ਜੇ, ਪਰ ਕੰਮ ਵੀ ਕਰਾਓ।
ਵੱਟਾਂ ਕਢਾਉਣੀਆਂ ਪੈਣਗੀਆਂ ਨਾਲ
ਵੱਟਾਂ ਕਰਾਉਣੇ ਪੈਣੇ ਆ, ਖਾਲੇ ਸਵਾਰਨੇ ਪੈਣੇ ਆ।
ਆ, ਜਿਹੜਾ ਮਰਜ਼ੀ ਜਾਓ,
ਜਿਹੜਾ ਵੀ ਆਵੇ ਇੱਕ ਠੰਡੇ ਦੇ ਬੋਤਲ ਜ਼ਰੂਰ ਲਿਆ ਕਰੋ ਯਾਰ।
ਫ੍ਰੀ ਚ ਸਟੋਰੀਆਂ ਪਾਵਾਂਗੇ।
ਫ੍ਰੀ ਚ ਸਟੋਰੀ ਰੀਲ ਫ੍ਰੀ ਚ।
ਹਾਂ,
ਅਸੀਂ ਅੱਜ ਦੇ ਰਾਜੇ ਆ, ਸਾਨੂੰ ਪਤਾ ਸਾਰਾ ਕੱਲ ਦਾ।
ਕਿਹੜੇ ਸਾਡੇ ਨਾਲ ਕੰਮ ਕਰਾਉਣਗੇ, ਸਾਨੂੰ ਪਤਾ ਹੈ ਚੱਲਦਾ। ਉਹ ਤੇਰੀ ਭੰਗ ਦੇ ਉੱਤੇ
ਵੇਖੀ ਭਾਈ, ਵੱਟਾਂ ਤੇ ਤਿਲਕਦਾ ਫਿਰਦਾ ਨੀ ਤੇਰਾ ਲਾਲ ਪਰਾਂਦਾ, ਆਏ ਹਾਏ। हमने आपको कल भी दसा था, आज अपना दूसरा दिन है।
ਆਜ਼ਾਦੀ ਇੱਥੇ ਆਜ਼ਾਦੀ ਆ, ਭਲਾਂ ਦੀ ਬੰਦਾ ਨੰਗਾ ਤੁਰਿਆ ਫਿਰੇ।
लगा ਤੁਰਿਆ ਫਿਰੇ ਲੱਗਾ। ਤੁਹਾਨੂੰ कल भी दसा था, अभी हमने यहाँ पे काम चालू कर दिया है।
ਅੱਜ
पनीरी के लिए जगह बना दी है गैस, ये देखो।
ਅੱਜ ਬੁੱਧਵਾਰ ਆ ਨਾ, ਐਤਵਾਰ ਅਸੀਂ ਪਨੀਰੀ ਬੀਜ ਦਾਂਗੇ,
ਆ ਐਤਵਾਰ ਨੂੰ ਅਸੀਂ ਪਨੀਰੀ ਲਾ ਦੇਣੀ ਹੈ ਜੀ।
ਬੀਜ ਦੇਣੀ ਆ।
ਆ ਵੀ ਦੇਣੀ ਆ,
उसके बाद जीरी लगा देनी है।
यहाँ पे ਪਨੀਰੀ ਲਾਏਗੇ।
अभी हमारी सोलर चल रही है।
ਆ ਦੇਖੋ ਜੀ, ਕੱਲ ਵਾਜਾ ਲਾਇਆ Bhmakd ਦੇ, ਪਹਿਲੀ ਵਾਰੀ ਟੁੱਟਿਆ ਨਹੀਂ ਹਜੇ ਤੱਕ। ਆ ਦੇਖੋ ਜੀ ਗੈਸ, Bhmakd ਦੇ ਕੱਲ ਵਾਜਾ ਲਾਇਆ ਪਹਿਲੀ ਵਾਰੀ, ਹਜੇ ਤੱਕ ਨਹੀਂ ਟੁੱਟਿਆ। ਵੇਖੋ, ਆ ਗੱਲਾਂ ਕਰਦੇ ਨੇ ਸਾਰੇ ਠੋਕ ਰੱਖਣੇ।
ਲੋ ਬਾਈ ਗਾਇਸ, ਇਹ ਹੈਗਾ ਸਾਡੇ ਕੋਲੇ ਤਿੰਨ ਦਾ ਸੋਲਰ ਤੇ ਦੋ ਤਿੰਨ ਪਲੇਟਾਂ ਹੋਰ ਇਹਦੇ ਚ ਐਡ ਕਰ ਦਾਂਗੇ। ਤੇ ਇਹ ਨਜ਼ਾਰੇ ਆ ਯਾਰ। ਹੁਣ ਜਿਵੇਂ ਲਾਈਟ ਨਹੀਂ ਆਉਂਦੀ ਹੈਗੀ, ਆਪਣੇ ਪਾਣੀ ਚੱਲੀ ਜਾਂਦਾ ਹੈਗਾ। ਡੇਢ ਕੁ ਕਿੱਲਾ ਲਾ ਦੂਗਾ ਅੱਜ, ਵੇਖਦੇ ਹਾਂ ਬਾਕੀ ਕਿੰਨਾ ਲਾਉਣਾ ਹੈਗਾ, ਲਾਉਂਦਾ ਹੈਗਾ ਪੜਵਾਨ। ਤੇ ਹੁਣ ਇਹਨੂੰ ਘੁਮਾਉਣੇ ਹੈਗੇ ਥੋੜਾ ਜਿਹਾ ਨਟ ਢਿੱਲੇ ਕਰਕੇ। ਵੱਡੀਆਂ ਚਾਬੀਆਂ ਲੈ ਆਈ, ਵੱਡੀਆਂ ਚਾਬੀਆਂ ਦੇ ਪਾਨੇ ਜਲਦੀ। ਸੋ ਜਿਹਨੂੰ ਵੀ ਜਾਣਕਾਰੀ ਹੈਗੀ ਆ ਮੁੱਛਲ ਝੋਨੇ ਦੀ, ਸੋ ਸਾਨੂੰ ਪਲੀਜ਼ ਸਾਡੇ ਨਾਲ ਕੰਟੈਕਟ ਕਰਨ। ਇਹ ਐਤਕੀ ਇਰਾਦਾ ਹੈਗਾ ਸਾਰਾ ਮੁੱਛਲ ਲਾ ਦਈਏ। ਤੇ ਕਈ ਬੰਦੇ ਡਰਾਈ ਵੀ ਜਾਂਦੇ ਹੈਗੇ ਆ ਵੀ ਬਿਮਾਰੀ ਬਹੁਤ ਪੈਂਦੀ ਹੈਗੀ ਆ। ਸੋ ਸਾਨੂੰ ਦੱਸੋ ਵੀ ਕੀ ਇਹਦੇ 'ਚ ਫਾਇਦਾ ਤੇ ਕੀ ਘਾਟਾ ਹਨਾ। ਆਹ ਹੈਗਾ ਆਪਣੇ ਕੋਲੇ ਗੌਤਮ ਸੋਲਰ।
ਧੁੱਪ ਘੱਟ ਲੱਗਦੀ ਐ ਇਹਨੂੰ ਬੜੀ ਜੀ, ਤੇ ਗੈਸ ਇਹਨੂੰ ਕਰਕੇ ਢਿੱਲਾ ਤੇ ਧੁੱਪ ਵੀ ਨਹੀਂ ਮੂੰਹ ਕਰਾਉਂਦੇ ਇਹਦਾ। ਧੁੱਪ ਤਾਂ ਬਹੁਤ ਚੱਲਦਾ ਇਹ, ਤੇ ਧੁੱਪ ਤੇ ਹੀ ਚੱਲਦਾ ਇਹ। ਪਾਣੀ ਲੱਗੀ ਜਾਂਦਾ ਗੈਸ ਹੌਲੀ ਹੌਲੀ, ਪਰ ਥੋੜਾ ਜਿਹਾ ਪ੍ਰੈਸ਼ਰ ਬਣੂਗਾ ਜਦੋਂ ਸਿਰੇ ਦੀ ਧੁੱਪ ਲੱਗੂਗੀ ਇਹਨੂੰ, ਤਾਂ ਕਰਕੇ ਇਹਨੂੰ ਢਿੱਲਾ ਕਰਦੇ ਆ ਤੇ ਛਾਵੇਂ ਬੈਠੇ ਅਸੀਂ।
ਚਲ ਥੋੜਾ ਜਿਹਾ ਪਰੇ ਰਹੋ,
ਲੈ ਗੈਸ, ਕਿਸੇ ਨੇ ਮਿਲਦਾ ਹੋਵੇ ਸਾਨੂੰ ਉੱਥੇ ਤਾਂ ਖੇਤ ਹੀ ਆ ਜਾਇਆ ਕਰੋ। ਹੁਣ ਹੁਣ ਅਸੀਂ ਹੋ ਗਏ ਬਿਜੀ
ਜਦ ਮਰਜੀ ਆ ਜੀ ਖੇਤੀ ਆ ਸਾਨੂੰ।
ਮੋਟਰ ਤੇ ਹੁੰਦੇ।
ਇਹ ਤੂੜੀ ਜਿਹੀ ਬਣਾ ਲੈਣ ਤੇ ਚੰਗੇ ਰਹਿਣਗੇ, ਨਹੀਂ ਤਾਂ ਮੇਰਾ ਦਿਮਾਗ ਕਿਸੇ ਦਿਨ ਫਿਰ ਖਰਾਬ ਹੋਇਆ, ਮੈਂ ਪਾਣੀ ਛੱਡ ਦੇਣਾ ਇਹਨੂੰ। ਅੱਗੇ ਮੈਂ ਗੈਸ ਨੂੰ ਦਿਖਾ ਕੇ ਹਟਿਆ, ਮੈਂ ਕਿਹਾ ਮੈਨੂੰ ਪਤਾ ਹੈ ਨਹੀਂ ਸੀ ਭਰਾਵਾ, ਮੈਂ ਤਾਂ ਬਾਜਾ ਖੋਲਤਾ।
ਹੋਰ ਪਾਏ
ਲੈ ਲੈ ਵੇਖ ਘੁੰਮਦਾ ਦੋਸਤੋ, ਇਹਦਾ ਹੁਣ ਮੂੰਹ ਧੁੱਪ ਵੀ ਨਹੀਂ ਕਰਾਤਾ ਤੇ ਹੁਣ ਵੇਖੀ ਪਾਣੀ ਸਿੱਟ ਦੀ ਲੱਪ ਲੱਪ। ਹਾਂ, ਹੁਣ ਬੜੀਆ ਗੱਲ ਆ। ਅਸੀਂ ਚੈੱਕ ਕਰਾਂਗੇ ਪ੍ਰੈਸ਼ਰ ਦਾ ਫਰਕ ਪੜਾ ਹੈ ਜਾਂ ਨਹੀਂ ਪੜਾ ਹੈ। ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆ ਤੇ ਸਾਡੇ ਨਾਲ ਜੁੜੋ, ਤੇ ਜਿੱਦਾਂ ਸਾਡਾ ਕੁਝ ਬਣ ਗਿਆ ਤੁਹਾਡਾ ਵੀ ਕੋਈ ਨਾ ਕੋਈ ਬਣਾ ਦੇਣਾ। ਆਪਾਂ ਪਿੰਡਾਂ ਦੇ ਵਿੱਚੋਂ ਜਵਾਨ ਜਵਾਨ ਜਿਹਨਾਂ ਨੂੰ ਕੁਝ ਨਹੀਂ ਆਉਂਦਾ, ਇਹੋ ਜਿਹੇ ਐਕਟਰ ਚੱਕਣੇ ਆ, ਐਕਟਰ ਬਣਾ ਦੇਣਾ ਆਪਾਂ ਸਾਰਿਆਂ ਨੂੰ ਐਕਟੀ।
ਨੂੰ ਸੀ ਜਵਾਰ ਮਤਲਬ ਸੁੱਕੀ ਜਾਂਦੀ ਆ।
ਯਾਰ ਬਾਈ ਤੁਹਾਡੀ ਕੱਲ ਵਾਰੀ ਸੀ, ਤੁਸੀਂ ਕੱਲ ਕਿਉਂ ਨਹੀਂ ਲਾਈ?
ਕੱਲ ਯਾਰ ਅਸੀਂ ਇੱਥੇ ਪਿੰਡ ਰੁੱਝ ਗਏ।
ਤੇ ਫਿਰ ਪਿੰਡ ਅਸੀਂ ਵੀ ਵਾਰੀ ਕਰਕੇ ਅੱਜ ਅਸੀਂ ਆਏ ਹੈਗੇ ਆ। ਤੂੰ ਕਹੀ ਜਾਂਦਾ ਦਸ ਮਿੰਟ ਰੁਕ ਜਾ, ਮੈਨੂੰ ਪਤਾ ਸੀ ਜਿਹੜੇ ਤੂੰ ਕਦੇ ਨਿੱਕਰ ਟੰਗਣ ਲੱਗ ਜਾਂਦਾ ਤੇ ਕਦੇ ਕੋਈ ਟੰਗਣ ਲੱਗ ਜਾਂਦਾ ਹੈਗਾ।
ਆ ਜਾ ਜਾਵੜਿਆ ਇਹਨਾਂ ਨੂੰ ਲੱਗ ਜਾਣੀ ਹੁਣ ਕਾ ਕਮਾਲ ਪੈ
ਉਹ ਯਾਰ ਨਿਕਾਲ ਨਾ ਥੋੜੀ ਲੱਗਦੀਆਂ ਯਾਰ ਬਾਈ ਯਾਰ ਚੀਜ਼ਾਂ।
ਜਦੋਂ ਵਾਰੀ ਆ ਗਈ ਤੂੰ ਲਾ ਲਈ।
ਹਾਂ ਤੂੰ ਕੱਲ ਨੂੰ ਤੇਰੀ ਅਗਲੇ
ਉੱਤੇ ਪੰਚ ਤੇ ਨਾ ਵਾਰੀ ਚ
ਅਸੀਂ ਤਾਂ ਕੱਲ ਦੇ ਡਿੱਕੀ ਜਾਂਦੇ ਅਸੀਂ
ਅਗਲੇ ਤੁਹਾਡੀ ਬੁੱਧਵਾਰ ਬੁੱਧਵਾਰ ਵਾਰੀ ਹੈ ਤੂੰ ਬੁੱਧਵਾਰ ਆਪਦੀ ਵਾਰੀ ਲਾ ਲਈ।
ਮੈਂ ਤੈਨੂੰ ਤਾਂ ਕਹਿੰਦਾ ਸਾਂ, ਹੁਣ ਲਾਈਟ ਨਹੀਂ ਹੋਣੀ ਦਸ ਮਿੰਟਾਂ ਨਾਲ ਹੁੰਦਾ ਕੁਛ ਨਹੀਂ ਸੀ।
ਅਸੀਂ ਕੱਲ ਦੇ ਡਿੱਕੀ ਜਾਂਦੇ ਇੱਥੇ।
ਹੁੰਦਾ ਤਾਂ ਯਾਰ ਕੁਛ ਨਹੀਂ, ਪਰ ਸਾਡਾ ਤਾਂ ਨਿਕਾਲ ਸਾਰਾ ਮਰ ਗਿਆ ਨਾ। ਅਸੀਂ ਵਾਰੀ ਪਿੱਛੇ ਨਾ ਕਿਸੇ ਦਾ ਪਾਣੀ ਨਹੀਂ ਵੱਢਦੇ ਹੁੰਦੇ। ਅਗਲਾ ਚੱਲੀ ਜਾਂਦਾ ਨਾ, ਅਗਲਾ ਲਿਆ ਕੇ ਕੰਨ ਦੇ ਥੱਲੇ ਜੜ ਦਿੰਦਾ, ਅਗਲਾ ਕਹਿੰਦਾ ਮੇਰੀ ਵਾਰੀ ਕਿਉਂ ਲਾਈ ਬੈਠਾ ਤੂੰ।
ਵਾਢੀ ਬੈਠਾ ਜੋ ਮੈਂ ਕਹਿੰਦਾ ਤੂੰ ਇੱਥੇ ਨਹੀਂ ਲਾ, ਇਹ ਤਾਂ ਲੋੜ ਹੀ ਨਹੀਂ। ਮੈਂ ਕਹਿੰਦਾ ਹੁਣ ਆੜ ਵੀ ਗਿੱਲੀ ਹੋ ਗਈ ਸਾਰੀ, ਵਾੜ ਵੀ ਭਰ ਗਈ।
ਗੱਲ ਪਤਾ ਕੀ ਆ, ਇੱਥੋਂ ਵਾਲਾ ਅਗਲਾ ਤੁਰਿਆ ਆਉਂਦਾ, ਅਗਲਾ ਕਹਿੰਦਾ ਭੈਣ ਚੋ ਮੈਂ ਉੱਥੋਂ ਬੰਦਾ ਕਰਕੇ ਲਿਆਂਦਾ, ਤੂੰ ਮੇਰਾ ਪਾਣੀ ਛੱਡ ਲੈ। ਅਗਲਾ ਕੰਨ ਦੇ ਥੱਲੇ ਜੜਦੇ ਹੈ, ਪੈ ਜਾਂਦੇ ਲੜਾਈ ਮਿੰਟੋ ਮਿੰਟ।
ਮੈਂ ਤਾਂ ਇਹੀ ਗੱਲ ਨੂੰ ਲੈਣਾ ਸੀ ਨਾ ਵੀ ਆੜ ਵੀ ਸਾਰੀ ਭਰ ਲਈ, ਉਹ ਉੱਥੋਂ ਤੇ ਕਰ
ਹਾਂ ਕਿਹੜੀ ਤੇ ਇਹੀ ਆ ਨਾ, ਉਹੀ ਤੂੰ ਸਾਡਾ ਪਾਣੀ ਹੁਣ ਜੇ ਕੱਲ ਨੂੰ ਅਗਲਾ ਇੱਥੇ ਆ ਕੇ ਹੁਣ ਆਪਦੀ ਵਾਰੀ ਵੱਢ ਲੈ ਤੇ ਸਾਡਾ
ਇਹ ਖਰਾਬ ਹੀ ਹੋਇਆ ਹੈ ਹੁਣ, ਮਤਲਬ ਜਿਹੜਾ ਗਾਂਹ ਗਿਆ।
ਤੇ ਉਹੀ ਸਾਡਾ ਤਾਂ ਕੰਮ ਖਰਾਬ ਕਰਤਾ ਨਾ।
ਆਹੋ, ਤੇ ਮੈਂ ਤਾਂ ਤੈਨੂੰ ਕਹਿੰਦਾ ਸੰਗਾ, ਪਰ ਐਂ ਗੱਲ ਨਹੀਂ ਗੀ ਵੀ ਬੁੱਧੂ ਬਣਾਉਣ ਵਾਲੀ ਕੋਈ ਗੱਲ ਨਹੀਂ। ਜੰਤਰ ਵੀ ਸਿੱਟਿਆ ਸਾਰੇ ਵਾਂ ਚ ਸਿਰ ਤਨਾਈ
ਬੁੱਧੂ ਯਾਰ ਇਹਦੇ ਚ ਹੁਣ ਤੂੰ ਕਹੀ ਜਾਂਦਾ ਮੈਂ ਜੰਤਰ ਸਿੱਟਿਆ ਵੇ, ਇਹ ਤਾਂ ਬਹਾਨਾ ਮਾਰੀ ਜਾਂਦੇ ਜੰਤਰ ਵਾਲ ਤਾਂ ਤੁਹਾਡੇ। ਮੈਨੂੰ ਦਿਖਾ ਜੇ ਜੰਤਰ ਤੇਰੇ ਚ ਇੱਕ ਵੇ। ਚੱਲ ਚੱਲ ਆਪਾਂ ਮੋਟਰਸਾਈਕਲ ਤੇ ਚੱਲਦੇ ਹਾਂ, ਤੇਰੇ ਚ ਦਾਣਾ ਮੈਨੂੰ ਇੱਕ ਜੰਤਰ ਦਾ ਲੱਭ ਗਿਆ।
ਰਾਤ ਨੂੰ ਲਾਉਣੀ ਲਾਉਣੀ ਸੀ ਨਾ।
ਉਦੋਂ ਤਾਂ ਤੀਹ ਸਾਲ ਹੋ ਗਏ ਸਾਨੂੰ ਵਾਹੀ ਕਰਦਾ, ਸਾਨੂੰ ਨਹੀਂ ਪਤਾ ਕਿਹੜਾ ਕੀ ਕਹਿੰਦਾ। ਕਈ ਹੁਣ ਹੁਣ ਕਹਿ ਦੇਣਗੇ ਤੂੰ ਨਰਮੇ ਦੀਆਂ ਰੌਣੀਆਂ ਲਾਈ ਜਾਂਦੇ। ਵਾਹਨ ਸਾਰੇ ਠੰਡੇ ਕਰੀ ਜਾਂਦੇ ਆ, ਪਰ ਆਪਦੀਆਂ ਆਪਦੀਆਂ ਵਾਰੀਆਂ 'ਚ। ਤੂੰ ਆ ਕੇ ਕਹਤਾ ਵਾਰੀਆਂ ਤਾਂ ਗਾਂਹ ਦੀਆਂ
ਭਾਈ ਕੀ ਨਾ ਆਪਣੇ ਨਾ ਕੀ ਆ?
ਹੈ। ਬਲਵਿੰਦਰ ਸਿੰਘ ਕੇ ਫੌਜੀ ਕੇ ਆ ਸੁੱਕੀਆਂ ਵਾਰੀਆਂ ਉਹਨੂੰ ਕਹਿ ਜਾ ਕੇ ਦੱਸ ਦੇ ਕਿ ਉਹ ਸ਼ਾਖ ਦੀ ਵਾਰੀ ਆ ਅੱਜ ਸਾਰੇ ਵਾਹਣਾਂ ਦੀ, ਕਾਲੇ ਕੀ, ਗੁਰਦੀਪ ਦੀ, ਸਾਡੀ ਬੋੜੇ ਕੀ ਵਾਹਨ ਦੀ।
ਹਾਂ,
ਸਾਡੀ ਵਾਰੀ ਸੀਗੀ ਚਾਰ ਵੀਹ ਤੇ ਅਸੀਂ ਚਾਰ ਵੀਹ ਤੋਂ ਪਹਿਲਾਂ ਦਸ ਤੇ ਵੱਢ ਕੇ ਗਏ ਉਹਦੇ ਤੋਂ ਪੁੱਛ ਕੇ ਪਹਿਲਾਂ ਵੀ ਦਸ ਵੀ ਵੱਢ ਲਈਏ।
ਚਲੋ ਵਾਰੀਆਂ ਤੇ ਗਈ ਗੱਲ ਸਾਡੀ ਤਾਂ।
ਹਾਂ ਗਾਂ ਵਾਰੀਆਂ ਤੇ ਗਈ ਨਾ।